सबको मेरी तरफ से ਜੈ ਮਸੀਹ ਕੀ। ਆਓ ਆਪਾਂ ਪੜ੍ਹਦੇ ਹਾਂ ਜਬੂਰ ਚੌਵੀ, ਯਹੋਵਾਹ ਦੇ ਰਾਹ। ਹੇ ਯਹੋਵਾਹ, ਮੈਂ ਆਪਣਾ ਜੀ ਤੇਰੇ ਵੱਲ ਚੁੱਕਦਾ ਹਾਂ। ਯੈਸ, ਆਮੀਨ। ਹੇ ਮੇਰੇ ਪਰਮੇਸ਼ਵਰ, ਮੈਂ ਤੇਰੇ ਉੱਤੇ ਭਰੋਸਾ ਰੱਖਿਆ ਹੈ। ਯੈਸ, ਆਮੀਨ। ਮੈਨੂੰ ਸ਼ਰਮਿੰਦਾ ਨਾ ਹੋਣ ਦੇ, ਨਾ ਵੈਰੀਆਂ ਨੂੰ ਮੇਰੇ ਉੱਤੇ ਬਗਲਾ ਵਜਾਉਣ ਦੇ। ਜਿੰਨੇ ਤੈਨੂੰ ਤੱਕਦੇ ਹਨ, ਉਹ ਸ਼ਰਮਿੰਦੇ ਨਾ ਹੋਣਗੇ। ਯੈਸ ਪਿਤਾ। ਜਿਹੜੇ ਪਰਮੇਸ਼ਵਰ ਤੇ ਆਸ ਰੱਖਦੇ ਹਨ, ਉਹ ਸ਼ਰਮਿੰਦਾ ਕਦੀ ਨਹੀਂ ਹੋਣਗੇ। ਸ਼ਰਮਿੰਦੇ ਉਹ ਹੋਣਗੇ ਜੋ ਮੱਲੋ ਮੱਲੀ ਧੋਖਾ ਦਿੰਦੇ ਹਨ। ਹੇ ਯਹੋਵਾ, ਆਪਣੇ ਰਾਹ ਮੈਨੂੰ ਵਿਖਾਲ। ਯੈਸ ਪਿਤਾ ਪਰਮੇਸ਼ਵਰ। ਅਤੇ ਆਪਣੇ ਮਾਰਗ ਮੈਨੂੰ ਸਿਖਲਾ। ਯੈਸ ਪਿਤਾ, ਮੈਨੂੰ, ਮੇਰੇ ਘਰਾਣੇ ਨੂੰ, ਮੇਰੇ ਪਰਮੇਸ਼ਵਰ। ਆਪਣੀ ਸੱਚਾਈ ਵਿੱਚ ਮੇਰਾ ਮੇਰੀ ਅਗਵਾਈ ਕਰ ਅਤੇ ਮੈਨੂੰ ਸਿਖਾਲ, ਕਿਉਂ ਜੋ ਤੂੰ ਮੇਰਾ ਮੁਕਤੀਦਾਤਾ ਪਰਮੇਸ਼ਵਰ ਹੈ। ਆਮੀਨ। ਸਾਰਾ ਦਿਨ ਮੈਂ ਤੈਨੂੰ ਤੱਕਦਾ ਰਹਿੰਦਾ ਹਾਂ। ਹੇ ਯਹੋਵਾ, ਆਪਣੀਆਂ ਦਿਆਲਗੀਆਂ ਔਰ ਦਇਆ ਨੂੰ ਚੇਤੇ ਰੱਖ, ਉਹ ਤਾਂ ਆਦਿ ਤੋਂ ਅੰਤ ਹੈ, ਆਦਿ ਤੋਂ ਹਨ। ਮੇਰੀ ਜਵਾਨੀ ਦੇ ਪਾਪਾਂ ਪਾਪਾਂ ਅਤੇ ਮੇਰੇ ਅਪਰਾਧਾਂ ਨੂੰ ਚੇਤੇ ਨਾ ਰੱਖ। ਯੈਸ ਪਿਤਾ ਪਰਮੇਸ਼ਵਰ। ਹੇ ਯਹੋਵਾ, ਆਪਣੀ ਦਇਆ ਅਨੁਸਾਰ ਤੇ ਆਪਣੀ ਭਲਾਈ ਦੇ ਕਾਰਨ ਮੈਨੂੰ ਮੈਨੂੰ ਚੇਤੇ ਰੱਖ। ਯੈਸ ਪਿਤਾ। ਯਹੋਵਾ ਭਲਾ ਔਰ ਸੱਚਾ ਹੈ। ਯੈਸ ਪਿਤਾ, ਸੱਚਮੁੱਚ ਪਰਮੇਸ਼ਵਰ। ਇਸ ਕਰਕੇ ਉਹ ਪਾਪੀਆਂ ਨੂੰ ਰਾਹ ਦੇ ਵਿਖੇ ਸਿਖਾਲੇਗਾ। ਉਹ ਮਸਕੀਨਾਂ ਦੀ ਅਗਵਾਈ ਨਿਆਂ ਨਾਲ ਕਰੇਗਾ। ਯੈਸ ਪਿਤਾ। ਅਤੇ ਅਧੀਨਾਂ ਨੂੰ ਆਪਣਾ ਰਾਹ ਸਿਖਾਲੇਗਾ। ਯਹੋਵਾ ਦੇ ਨੇਮ ਔਰ ਸਾਖੀਆਂ ਦੇ ਮੰਨਣ ਵਾਲਿਆਂ ਉਸ ਦੇ ਸਾਰੇ ਮਾਰਗ ਦਇਆ ਅਤੇ ਸੱਚਾਈ ਦੇ ਹਨ। ਯੈਸ ਪਿਤਾ ਪਰਮੇਸ਼ਵਰ। ਹੇ ਯਹੋਵਾ, ਆਪਣੇ ਨਾਮ ਦੇ ਨਿਮਤ ਮੇਰੀ ਬਦੀ ਨੂੰ ਖਿਮਾ ਕਰ, ਕਿਉਂ ਜੋ ਉਹ ਵੱਡੀ ਹੈ। ਸੱਚਮੁੱਚ ਮੇਰੇ ਪਰਮੇਸ਼ਵਰ, ਸਾਡੇ ਅਪਰਾਧ ਬਹੁਤ ਵੱਡੇ ਹਨ, ਪਰ ਉਹਨੂੰ ਖਿਮਾ ਕਰ ਮੇਰੇ ਪਰਮੇਸ਼ਵਰ, ਦਇਆ ਕਰ। ਉਹ ਉਹ ਕਿਹੜਾ ਮਨੁੱਖ ਹੈ ਜਿਹੜਾ ਯਹੋਵਾ ਤੋਂ ਡਰਦਾ ਹੈ? ਉਹ ਉਸ ਦੇ ਲਈ ਚੁਣੇ ਹੋਏ ਰਾਹ ਵਿੱਚ ਉਸ ਨੂੰ ਸਿਖਾਲੇਗਾ। ਯੈਸ ਪਿਤਾ। ਉਸ ਦਾ ਜੀ ਸੁਖੀ ਵਸੇਗਾ। ਯੈਸ ਪਿਤਾ। ਅਤੇ ਉਸ ਦਾ ਵੰਸ਼ ਧਰਤੀ ਦਾ ਵਾਰਸ ਹੋਵੇਗਾ। ਆਮੀਨ। ਯਹੋਵਾ ਦਾ ਭੇਤ ਉਸ ਦੇ ਭੈ ਮੰਨਣ ਵਾਲਿਆਂ ਲਈ ਹੈ। ਯੈਸ ਪਿਤਾ ਪਰਮੇਸ਼ਵਰ। ਜਿਹੜਾ ਡਰ ਮੰਨਦੇ ਹਨ ਪਰਮੇਸ਼ਵਰ ਦਾ।
ਯਹੋਵਾਹ ਦਾ ਭੇਤ ਉਸ ਦੇ ਭੈ ਮੰਨਣ ਵਾਲਿਆਂ ਦੇ ਲਈ ਹੈ ਅਤੇ ਉਹ ਆਪਣਾ ਨੇਮ ਉਹਨਾਂ ਨੂੰ ਦੱਸੇਗਾ। ਮੇਰੀਆਂ ਅੱਖਾਂ ਹਰ ਵੇਲੇ ਯਹੋਵਾਹ ਵੱਲ ਲੱਗੀਆਂ ਹਨ, ਭਾਈ ਉਹ ਮੇਰੇ ਪੈਰਾਂ ਨੂੰ ਜਾਲ ਵਿੱਚੋਂ ਕੱਢੇ ਕੱਢ ਲਵੇ। ਯੈਸ ਪਿਤਾ ਪਰਮੇਸ਼ਵਰ, ਆਪਾਂ ਨੂੰ ਹਰ ਹਰ ਟਾਈਮ ਪਰਮੇਸ਼ਵਰ ਦੀ ਹਜ਼ੂਰੀ ਵਿੱਚ ਰਹਿਣਾ ਚਾਹੀਦਾ। ਪਿਤਾ, ਮੇਰੇ ਤੇ ਦਇਆ ਕਰ, ਮੈਂ ਇਸ ਤਰ੍ਹਾਂ ਕਰ ਸਕਾਂ, ਮੇਰਾ ਪਰਿਵਾਰ ਵੀ ਕਰ ਸਕੇ, ਤਾਂ ਜੋ ਕਿ ਅਸੀਂ ਜਾਲ ਵਿੱਚੋਂ ਨਿਕਲ ਸਕੀਏ, ਦੁੱਖਾਂ ਤੋਂ, ਪਰੇਸ਼ਾਨੀਆਂ ਤੋਂ। ਮੇਰੇ ਵੱਲ ਮੂੰਹ ਕਰਕੇ ਮੇਰੇ ਉੱਤੇ ਦਇਆ ਕਰ, ਯੈਸ ਪਿਤਾ, ਕਿਉਂ ਜੋ ਮੈਂ ਇਕੱਲਾ ਔਰ ਦੁਖੀ ਹਾਂ। ਮੇਰੇ ਮਨ ਦੇ ਸੰਕਟ ਵੱਧ ਗਏ ਹਨ। ਮੇਰੀ ਮੇਰੀਆਂ ਭੇਜਲਾਂ ਤੋਂ ਮੈਨੂੰ ਬਾਹਰ ਕੱਢ। ਯੈਸ ਪਿਤਾ ਪਰਮੇਸ਼ਵਰ, ਮੇਰੇ ਦੁੱਖ ਔਰ ਮੇਰੇ ਕਸ਼ਟ ਨੂੰ ਵੇਖ ਅਤੇ ਮੇਰੇ ਸਾਰੇ ਪਾਪਾਂ ਨੂੰ ਚੁੱਕ ਲੈ। ਮੇਰੇ ਵੈਰੀਆਂ ਨੂੰ ਵੇਖ ਲਈਂ, ਉਹ ਬਾਹਲੇ ਹਨ ਅਤੇ ਉਹ ਬਦੋ ਬਦੀ ਮੇਰੇ ਨਾਲ ਵੈਰ ਰੱਖਦੇ ਹਨ। ਜ਼ਰੂਰੀ ਨਹੀਂ ਕਿ ਵੈਰ ਤੁਹਾਡੇ ਨਾਲ ਇਨਸਾਨ ਹੀ ਰੱਖੇ, ਵੈਰ ਤੁਹਾਡਾ ਕੋਈ ਵੀ ਹੋ ਸਕਦਾ ਸ਼ੈਤਾਨੀ ਤੌਰ ਤੇ। ਜਿੱਦਾਂ ਕਿ ਤੁਸੀਂ ਕੋਈ ਵੀ ਕੰਮ ਕਰਦੇ ਆ, ਕੁਛ ਨਾ ਕੁਛ ਹੋ ਜਾਣਾ, ਤੁਹਾਡੇ ਕੋਲ ਗਲਤੀ ਹੋ ਜਾਣੀ, ਸਹੀ ਨਾ ਹੋਣਾ ਉਹ ਕੰਮ, ਯਾਨੀ ਕਿ ਜੋ ਤੁਸੀਂ ਕੰਮ ਸਹੀ ਕਰਨਾ ਚਾਹੁੰਦੇ ਉਹ ਸਹੀ ਨਾ ਹੋਣਾ, ਜਾਂ ਕਿਸੇ ਦੇ ਥਰੂ ਵਿੱਚ ਦੀ ਆਣ ਕੇ ਤੁਹਾਡੇ ਮਾਹੌਲ ਨੂੰ, ਸ਼ਾਂਤੀ ਨੂੰ ਖਰਾਬ ਕਰਨਾ। ਖਰਿਆਈ ਔਰ ਸਿਧਾਈ ਮੇਰੀ ਰਕਸ਼ਾ ਕਰਨ। ਯੈਸ ਪਿਤਾ, ਕਿਉਂ ਜੋ ਮੈਂ ਤੈਨੂੰ ਤੱਕਦਾ ਰਹਿਣਾ ਹਾਂ। ਯੈਸ ਪਿਤਾ, ਹੇ ਪਰਮੇਸ਼ਵਰ, ਇਸਰਾਈਲ ਨੂੰ ਉਹਦੇ ਸਾਰੇ ਪੇਜਲਾਂ ਤੋਂ ਛੁਟਕਾਰਾ ਦੇ। ਯੈਸ ਪਿਤਾ ਪਰਮੇਸ਼ਵਰ। परमेश्वर ਦਾ वचन पढ़े और सुने जाने पर हम सबको आशीष और बरकत मिले। सबको जय मसीह।